ਚੀਫ ਮਿਨਿਸਟਰ ਸਾਹਿਬ ਬਹੁਤ ਚਿੰਤਤ ਨੇ ਹੜ੍ਹਾਂ ਦੇ ਬਾਰੇ, ਉਹ ਵੀਡੀਓ ਕਾਨਫਰੰਸ ਰਾਹੀਂ ਹਸਪਤਾਲ ਦੇ ਵਿੱਚੋਂ ਹੀ ਉਹਦਾ ਉਹਦੀ ਪ੍ਰਧਾਨਗੀ ਕਰਨਗੇ। ਬਾਕੀ ਬੰਦੇ ਜਿਹੜੇ ਮਿਨਿਸਟਰ, ਕੈਬਨਿਟ ਮਿਨਿਸਟਰ, ਉਹਨਾਂ ਦੇ ਰੈਜ਼ੀਡੈਂਸ ਤੇ ਜਾਂ ਜਿੱਥੇ ਉੱਥੇ ਬੈਠ ਕੇ ਮੀਟਿੰਗ ਦੇ ਵਿੱਚ ਬੈਠਣਗੇ ਤੇ ਸੀਐਮ ਉੱਥੋਂ ਕਰਨਗੇ। ਔਰ ਦੂਜੀ ਗੱਲ, ਕਿਉਂਕਿ ਕੈਬਨਿਟ ਤੋਂ ਪਹਿਲਾਂ ਹੀ, ਚੀਫ ਮਿਨਿਸਟਰ ਤੋਂ ਪਹਿਲਾਂ, ਕਿਸੇ ਵੀ ਮਿਨਿਸਟਰ ਤੋਂ ਪਹਿਲਾਂ ਮਨੀਸ਼ ਸਿਸੋਦੀਆ ਜਿਹੜੇ ਆਮ ਆਦਮੀ ਪਾਰਟੀ ਦੇ ਇੰਚਾਰਜ ਨੇ, ਤੁਹਾਡੇ ਯਾਦ ਹੈ ਜਿਨ੍ਹਾਂ ਨੇ ਅਗਲੀਆਂ ਚੋਣਾਂ ਜਿੱਤਣ ਲਈ ਸ਼ਾਮ ਦਾਮ ਦੰਡ ਭੇਦ, ਲੜਾਈ ਝਗੜਾ ਜੋ ਵੀ ਕਰਨਾ ਪਿਆ ਤੇ ਸਤਾਈ ਜਿੱਤਣ ਦਾ ਇੱਕ ਜੁਮਲਾ ਛੱਡਿਆ ਸੀ। ਕਾਫੀ ਸਮਾਂ ਚੁੱਪ ਰਹੇ, ਕੋਈ ਚੱਜ ਦਾ ਬਿਆਨ ਨਹੀਂ ਆਇਆ ਕਿਸੇ ਪਾਰਟੀ ਜਾਂ ਸਰਕਾਰ ਵੱਲੋਂ, ਪਰ ਉਹਨਾਂ ਨੇ ਅੱਜ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਪੰਜਾਬ ਦੀ ਸਰਕਾਰ ਬਹੁਤ ਜਲਦੀ, ਬਹੁਤ ਜਲਦੀ ਦਾ ਮਤਲਬ ਕੱਲ੍ਹ ਦੀ ਕੈਬਨਿਟ ਦੇ ਵਿੱਚ ਇੱਕ ਨਵੀਂ ਮਾਈਨਿੰਗ ਪਾਲਿਸੀ ਲਿਆ ਰਹੀ ਹੈ, ਜਿਹੜੀ ਮਾਈਨਿੰਗ ਪਾਲਿਸੀ ਤੋਂ ਕਦੇ ਪਹਿਲਾਂ, ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਗਰੰਟੀਆਂ ਦਾ ਹਿੱਸਾ ਸੀ, ਜਿਹੜੀਆਂ ਗਰੰਟੀਆਂ ਤੋਂ ਨਜਾਇਜ਼ ਕਬਜ਼ੇ ਬੰਦ ਕਰਨਾ, ਇਲੀਗਲ ਮਾਈਨਿੰਗ ਨੂੰ ਬੰਦ ਕਰਨਾ ਤੇ ਇਹਨੂੰ ਇੱਕ ਸਿਸਟਮ ਦੇ ਵਿੱਚ ਲਿਆ ਕੇ ਇਹਦੇ ਚੋਂ ਲਗਭਗ ਵੀਹ ਹਜ਼ਾਰ ਕਰੋੜ ਰੁਪਈਆ ਕਮਾ ਕੇ ਪੰਜਾਬ ਦੇ ਸੂਬੇ ਦੇ ਵਿੱਚ ਖੁਸ਼ਹਾਲੀ ਦਾ ਦੌਰ, ਲੋਕਾਂ ਦੀਆਂ ਜੇਬਾਂ 'ਚ ਪੈਸੇ ਪਾਉਣ ਦੇ ਵਾਅਦੇ ਕੀਤੇ ਗਏ ਸੀ। ਹੁਣ ਜਦੋਂ ਬਹੁਤ ਹੱਦ ਤੱਕ ਨੀਚੇ ਲੱਗ ਜਾਂਦੇ ਨੇ ਤਾਂ ਲੋਕ ਮੰਗ ਕਰਦੇ ਨੇ ਕਿ ਪੰਜਾਬ ਦੀ ਸਰਕਾਰ ਸਾਡੇ ਲਈ ਕੀ ਕਰ ਰਹੀ ਹੈ, ਦਿੱਲੀ ਦੀ ਸਰਕਾਰ ਕੀ ਕਰ ਰਹੀ ਹੈ। ਕੇਂਦਰੀ ਮੰਤਰੀ ਆ ਕੇ ਚਲੇ ਗਏ ਬਿਨਾਂ ਪੈਕੇਜ ਤੋਂ। ਪ੍ਰਧਾਨ ਮੰਤਰੀ ਦਾ ਦੌਰਾ ਨੌਂ ਤਰੀਕ ਨੂੰ ਹੋ ਰਿਹਾ ਹੈ, ਉਹ ਹਵਾਈ ਦੌਰਾ ਹੋਏਗਾ ਕਹਿੰਦੇ ਨੇ, ਇੱਧਰ ਗੁਰਦਾਸਪੁਰ ਪਠਾਨਕੋਟ ਘੁੰਮ ਕੇ। ਉਹਨਾਂ ਤੋਂ ਫੇਰ ਮੰਗ ਹੋ ਰਹੀ ਹੈ ਕਿ ਜੇ ਆਉਣਗੇ ਹੀ ਤਾਂ ਇੱਕ ਪੈਕੇਜ ਤਾਂ ਦੇ ਕੇ ਜਾਣ, ਐਲਾਨ ਕਰਕੇ ਜਾਣ। ਇਸੇ ਢੰਗ ਨਾਲ ਤਿੰਨ ਦਿਨ ਗਵਰਨਮੈਂਟ ਆਫ ਇੰਡੀਆ ਦੀਆਂ ਟੀਮਾਂ ਇੱਥੇ ਘੁੰਮ ਗਈਆਂ, ਪੰਜਾਬ ਦੇ ਅਫਸਰਾਂ ਨਾਲ ਮੀਟਿੰਗ ਕਰ ਗਈਆਂ। ਇਹਨਾਂ ਨੇ ਵੀ ਕੁਝ ਉਹਨਾਂ ਦੇ ਸਾਹਮਣੇ ਇੱਕ ਪਹਿਲੀ ਵਾਰ ਕਾਗਜ਼ ਰੱਖੇ ਨੇ। ਪਹਿਲੀ ਵਾਰ ਕਾਗਜ਼ ਕੀ ਰੱਖੇ ਨੇ ਕਿ ਸਾਡਾ ਮੁੱਢਲਾ ਜਿਹੜਾ ਅਨੁਮਾਨ ਹੈ ਉਹ ਤੇਰਾਂ ਹਜ਼ਾਰ ਕਰੋੜ ਰੁਪਈਏ ਦਾ। ਪਰ ਫਾਈਨਾਂਸ ਮਿਨਿਸਟਰ ਹਰਪਾਲ ਸਿੰਘ ਚੀਮਾ ਕਹਿੰਦੇ ਨੇ, ਜਦੋਂ ਉਹਨਾਂ ਨਾਲ ਗੱਲ ਕਰਦੇ ਹਾਂ ਅਸੀਂ, ਉਹ ਕਹਿੰਦੇ ਨੇ ਤੇਰਾਂ ਹਜ਼ਾਰ ਕਰੋੜ ਦਾ ਤਾਂ ਸਾਡਾ ਮੁੱਢਲਾ ਹੈਗਾ ਅਨੁਮਾਨ, ਸ਼ਾਇਦ ਲਾਸ ਹੈ ਜਿਹੜਾ ਘਾਟਾ, ਜਿਹੜੀ ਤਬਾਹੀ ਤਾਂ ਚਾਲੀ ਹਜ਼ਾਰ ਕਰੋੜ ਰੁਪਈਏ ਤੱਕ ਜਾ ਸਕਦੀ ਹੈ। ਜੇ ਤੁਹਾਡਾ ਅਨੁਮਾਨ ਚਾਲੀ ਹਜ਼ਾਰ ਕਰੋੜ ਰੁਪਈਏ ਤੱਕ ਜਾ ਸਕਦਾ ਹੈ ਤਾਂ ਮੁੱਢਲਾ ਅਨੁਮਾਨ ਤੇਰਾਂ ਹਜ਼ਾਰ ਕਰੋੜ ਦਾ ਕਿਉਂ ਨਹੀਂ? ਫਿਰ ਇੱਕ ਗੱਲ ਹੁੰਦੀ ਹੈ, ਕਹਿੰਦੇ ਨੇ ਗਵਰਨਮੈਂਟ ਸੋਚ ਰਹੀ ਹੈ ਇਸ ਗੱਲ ਕਰਕੇ ਕਿ ਦੇਣਾ ਤਾਂ ਉਹਨਾਂ ਨੇ ਇੰਨਾ ਹੀ ਹੈ ਜੀ, ਕਿਉਂਕਿ ਨਿਯਮ ਨਹੀਂ ਬਦਲੇ, ਡਿਜ਼ਾਸਟਰ ਮੈਨੇਜਮੈਂਟ ਦੇ, ਰਿਸਪਾਂਸ ਫੰਡ ਦੇ, ਜਿਹੜੀਆਂ ਡਿਜ਼ਾਸਟਰ ਮੈਨੇਜਮੈਂਟ ਅਥਾਰਟੀਜ਼ ਨੇ ਉਹਨਾਂ ਦੇ ਰੂਲ ਉਹ ਉਹੀ ਨੇ।
ਉਹਨੇ ਤਾਂ ਬੰਦਾ ਮਰੇ ਤੇ ਚਾਰ ਲੱਖ ਰੁਪਈਆ ਹੀ ਦੇਣਾ, ਉਹਨੇ ਤਾਂ ਮੱਝ ਮਰੀ ਤੇ ਸੈਂਤੀ ਹਜ਼ਾਰ ਰੁਪਈਆ ਹੀ ਦੇਣਾ, ਉਹਨੇ ਤਾਂ ਘਰ ਢਹਿ ਜਾਣ ਤੇ ਜੇ ਮੈਦਾਨੀ ਇਲਾਕੇ 'ਚ ਮਤਲਬ ਪੱਕਾ ਘਰ ਢਹਿ ਜਾਂਦਾ ਉਹ ਇੱਕ ਲੱਖ ਵੀਹ ਹਜ਼ਾਰ ਰੁਪਈਆ ਹੀ ਦੇਣਾ, ਉਹਨੇ ਤਾਂ ਜੇ ਮੁਰਗੀ ਮਰ ਗਈ, ਪੋਲਟਰੀ ਫਾਰਮ ਜਿੱਡਾ ਮਰਜ਼ੀ ਬਰਬਾਦ ਹੋ ਗਿਆ, ਵੱਧ ਤੋਂ ਵੱਧ ਦਸ ਹਜ਼ਾਰ ਰੁਪਈਆ ਦੇਣਾ। ਉਹਨੇ ਤਾਂ ਜਿਹੜੇ ਬਾਕੀ ਦੇ ਮਾਮਲਿਆਂ ਦੇ ਵਿੱਚ ਨੇ, ਸਕੂਲ ਢਹਿ ਗਿਆ ਜਾਂ ਉਹਨੂੰ ਉਹਦੀ ਇਮਾਰਤ ਨੂੰ ਵੱਡਾ ਨੁਕਸਾਨ ਹੋ ਗਿਆ ਤੇ ਵੱਖ-ਵੱਖ ਮਾਮਲਿਆਂ ਦੇ ਵਿੱਚ ਉਹਨੇ ਤਾਂ ਪੱਚੀ ਲੱਖ ਦੇਣਾ, ਉਹਨੇ ਤਾਂ ਇੰਨੇ ਦੇਣਾ ਇੰਨੇ ਦੇਣਾ, ਉਹ ਜਿਹੜਾ ਆਲਰੇਡੀ ਪਹਿਲਾਂ ਦਿੱਤਾ ਗਿਆ। ਉਹਨੇ ਤਾਂ ਮਰੀ ਹੋਈ ਫਸਲ ਦਾ ਛਿਆਸੀ ਸੌ ਰੁਪਈਆ ਪਰ ਏਕੜ, ਅਠਾਹਠ ਸੌ ਰੁਪਈਆ ਪਰ ਏਕੜ ਹੀ ਦੇਣਾ। ਤਾਂ ਫਿਰ ਉਹਦੇ ਮੁਤਾਬਕ ਹੀ ਲੱਗਦਾ ਅੰਦਾਜ਼ਾ ਲਾਇਆ ਜਾ ਰਿਹਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਤੁਸੀਂ ਥੋੜਾ ਜਿਹਾ ਮੋਟਾ ਜਿਹਾ ਆਪਣੇ ਆਪ ਅੰਦਾਜ਼ਾ ਲਾਓ, ਪੰਜਾਬ ਸਰਕਾਰ ਦੇ ਅੰਦਾਜ਼ੇ ਮੁਤਾਬਕ ਦੋ ਹਜ਼ਾਰ ਪਿੰਡ ਡੁੱਬ ਚੁੱਕੇ ਆ। ਦੋ ਹਜ਼ਾਰ ਪਿੰਡਾਂ ਦੇ ਸੜਕਾਂ ਬਰਬਾਦ ਹੋ ਚੁੱਕੀਆਂ ਨੇ, ਫਸਲਾਂ ਬਰਬਾਦ ਹੋ ਚੁੱਕੀਆਂ ਨੇ, ਕਿੰਨੀਆਂ ਮੱਝਾਂ ਗਾਵਾਂ ਅਜੇ ਰੁੜ ਗਈਆਂ ਨੇ, ਮਰ ਗਈਆਂ ਨੇ, ਅਜੇ ਅੰਦਾਜ਼ਾ ਨਹੀਂ ਹੈ। ਮੌਤਾਂ ਛਿਆਲੀ ਦੇ ਕਰੀਬ ਹੋ ਚੁੱਕੀਆਂ ਨੇ। ਘਰ ਕਿੰਨੇ ਬਰਬਾਦ ਹੋ ਗਏ ਇਹ ਸਾਰੇ ਪਿੰਡ ਪਿੰਡਾਂ ਦੇ ਵਿੱਚ, ਉਹਨਾਂ ਦੀ ਕਾਸਟ ਕੀ ਹੈ? ਜੇ ਇਹੀ ਬੈਠ ਕੇ ਮੋਟੀ ਜਿਹੀ ਲਾਈ ਜਾਵੇ ਤਾਂ ਆਟੋਮੈਟਿਕ ਇਹਦਾ ਬੇਹੱਦ ਜ਼ਿਆਦਾ ਇੱਕ ਸਿਸਟਮ ਉਸ ਲੈਵਲ ਦੇ ਉੱਤੇ ਬਣ ਜਾਂਦਾ ਹੈ। ਪਰ ਕਿਉਂਕਿ ਅਜੇ ਪਹਿਲੀ ਵਾਰ ਇੱਕ ਚੰਗੀ ਗੱਲ ਇਹ ਹੈ, ਉਹ ਚੰਗੀ ਗੱਲ ਇਹ ਹੈ ਵੀ ਇੱਕ ਕਾਗਜ਼ ਤੁਰਿਆ, ਦਿੱਲੀ ਵਾਲੇ ਕਾਗਜ਼ ਫੜ ਕੇ ਲੈ ਗਏ, ਉਹਨਾਂ ਨੇ ਇੱਥੇ ਮੰਨ ਨਹੀਂ ਦਿੱਤਾ ਕੋਈ। ਉਹ ਕਹਿੰਦੇ ਤੁਹਾਡੇ ਕਾਗਜ਼ ਉੱਥੇ ਜਾ ਕੇ ਪੜਾਂਗੇ। ਜੋ ਟੀਮਾਂ ਇੱਥੇ ਦੇਖ ਕੇ ਗਈਆਂ ਨੇ, ਉਹਨਾਂ ਦੇ ਜਿਹੜੇ ਸੈਕਟਰੀ, ਜੁਆਇੰਟ ਸੈਕਟਰੀ ਲੈਵਲ ਦੇ ਬੰਦੇ, ਉਹ ਆਪਣੇ ਅੰਦਾਜ਼ੇ ਉਹਦੇ ਨਾਲ ਮਿਲਾਉਣਗੇ, ਉਹ ਅੰਦਾਜ਼ੇ ਮਿਲਾ ਕੇ ਫਿਰ ਕੁਝ ਦੱਸਣਗੇ। ਇਸ ਕਰਕੇ ਕੱਲ ਪ੍ਰਧਾਨ ਮੰਤਰੀ ਤੋਂ ਕੋਈ ਇਹ ਜਿਹੜੀ ਨੌ ਤਰੀਕ ਨੂੰ ਜਦੋਂ ਆਉਣਗੇ ਪਰਸੋਂ ਨੂੰ, ਉਦੋਂ ਉਦੋਂ ਪਹਿਲਾਂ ਪਹਿਲਾਂ ਪੰਜਾਬ ਦੀ ਸਰਕਾਰ ਵੀ ਕੁਝ ਕਰਨਾ ਲੋਚਦੀ ਹੈ। ਨਹੀਂ ਤਾਂ ਕਹਿਣਗੇ ਤੁਸੀਂ ਕੀ ਕੀਤਾ, ਦਿੱਲੀ ਤੋਂ ਮੰਗੀ ਜਾ ਰਹੇ ਹੋ। ਕਿਉਂਕਿ ਇਦੋਂ ਪਹਿਲਾਂ ਪੰਜਾਬ ਦੇ ਚੀਫ ਮਿਨਿਸਟਰ ਕਹਿੰਦੇ ਸੁਣੇ ਗਏ ਨੇ, ਅਸੀਂ ਮੰਗਤੇ ਥੋੜ੍ਹੀ ਹਾਂ, ਮੈਂ ਮੰਗਤਾ ਥੋੜ੍ਹੀ ਹਾਂ, ਮੈਂ ਪੰਜਾਬ ਦੀ ਦਿੱਲੀ ਦੇ ਕੋਲ ਜਾ ਕੇ ਮੰਗਾਂ। ਮੰਗਣਾ ਨਹੀਂ ਹੁੰਦਾ। ਕਿਸੇ ਦੇਸ਼ ਦੇ ਵਿੱਚ, ਕਿਸੇ ਫੈਡਰਲ ਢਾਂਚੇ ਦੇ ਵਿੱਚ ਸਟੇਟ ਗਵਰਨਮੈਂਟ ਆਪਣੀ ਪ੍ਰਭੂਸੱਤਾ ਦੇ ਨਾਲ ਆਪਣੇ ਸਟੇਟ ਦਾ ਹੱਕ ਮੰਗਦੀ ਹੈ, ਉਹਦੇ ਲਈ ਲੜਾਈ ਲੜਦੀ ਹੈ ਤੇ ਉਹਦੇ ਲਈ ਉਹਨੂੰ ਕਹਿੰਦੀ ਹੈ ਕਿ ਸਾਡਾ ਹਿੱਸਾ ਕਿੱਥੇ ਗਿਆ। ਮੰਗਣ ਮੰਗਣ ਦਾ ਮਤਲਬ ਇਹ ਨਹੀਂ ਹੁੰਦਾ ਕਿ ਮਿੰਨਤ ਤਰਲਾ ਕਰਕੇ ਖੈਰਾਤ ਮੰਗਣੀ ਹੈ। ਮੰਗਣ ਦਾ ਮਤਲਬ ਹੈ ਸੋਲਿਡ ਹੋਵੇ ਤੁਹਾਡਾ ਕਾਗਜ਼, ਉੱਤੇ ਤੱਥ ਉਕਰੇ ਹੋਏ ਅੱਖਰ ਦੂਜੇ ਨੂੰ ਲਾਜਵਾਬ ਕਰਨ ਦੇ ਲਾਇਕ ਹੋਣ, ਤੇ ਉਦੋਂ ਬਾਅਦ ਜੇ ਉਹ ਨਹੀਂ ਮੰਨਦਾ ਤਾਂ ਦੁਨੀਆ ਨੂੰ ਦਿਖਾਉਣ ਦੇ ਲਾਇਕ ਹੋਣ ਕਿ ਆਹ ਸਾਡਾ ਮਤਲਬ ਇੱਕ ਦਸਤਾਵੇਜ਼ ਹੈ, ਇਸ ਦਸਤਾਵੇਜ਼ ਨੂੰ ਝੁਠਲਾ ਕੇ ਦਿਖਾਓ, ਨਹੀਂ ਝੁਠਲਾ ਸਕਦੇ ਤਾਂ ਉਹਦੇ ਬਰਾਬਰ ਦਾ ਪੈਸਾ ਤੇ ਉਹਦੇ ਬਰਾਬਰ ਦਾ ਪੈਕੇਜ ਦਿਓ।
ਪਬਲਿਕ ਕੰਜ਼ੰਪਸ਼ਨ ਜਿਹੜੀ ਦੇ ਲਈ, ਲੋਕਾਂ ਦੇ ਜਿਹੜੇ ਇੱਕ ਵਰਤਾਂਤ ਲਈ, ਲੋਕਾਂ ਦੇ ਇੱਕ ਆਮ ਕਹਿਣ ਲਈ ਗੱਲ ਹੋਰ ਹੈ, ਪਰ ਜਦੋਂ ਸਰਕਾਰਾਂ ਸਰਕਾਰਾਂ ਦੇ ਨਾਲ ਡੀਲ ਕਰਦੀਆਂ ਨੇ, ਉਹ ਬੜੀਆਂ ਉਸੇ ਤਰੀਕੇ ਨਾਲ ਕਰਦੀਆਂ ਨੇ ਜਿਹੜੇ ਤਰੀਕੇ ਦੇ ਨਾਲ ਇੱਕ ਫਾਈਲ ਚੱਲਦੀ ਹੈ ਤੇ ਫਾਈਲ ਅੱਗੇ ਤੱਕ ਵੱਧ ਕੇ ਉਹਦੇ ਤੇ ਕੋਈ ਨਾ ਕੋਈ ਫੈਸਲਾ ਹੁੰਦਾ। ਇੱਕ ਤਾਂ ਇਹ ਸਵਾਲ ਹੈ ਕਿ ਬਹੁਤ ਬੜਾ ਮਾਮਲਾ ਹੈ ਔਰ ਇਹਦੇ ਤੇ ਕੀ ਕੀਤਾ ਜਾਏਗਾ। ਦੋ ਹਜ਼ਾਰ ਤੇਈ ਦੇ ਵਿੱਚ ਹੁਣ ਤੱਕ ਦਾ ਜਿਹੜਾ ਅਜੇ ਤੱਕ ਦੀਆਂ ਅਨਾਉਂਸਮੈਂਟਾਂ ਨੇ, ਉਹ ਇਹ ਨੇ ਕੇਂਦਰ ਅਠਾਹਠ ਸੌ ਰੁਪਈਆ ਦਿੰਦਾ ਏਕੜ ਦਾ ਤੇ punjab government ਬਿਆਸੀ ਸੌ ਰੁਪਈਆ ਕੋਲੋਂ ਪਾਉਂਦੀ ਹੈ। ਇਹ ਸਾਰੇ ਮਾਮਲੇ ਦੇ ਵਿੱਚ ਅਠਾਹਠ ਸੌ ਤੇ ਬਿਆਸੀ ਸੌ ਪੰਦਰਾਂ ਹਜ਼ਾਰ ਬਣ ਗਿਆ। ਇਹ ਹੈਗਾ ਕਿਸਾਨੀ ਲਈ। ਕਿਸਾਨੀ ਤੋਂ ਇਲਾਵਾ ਪੰਜਾਬ 'ਚ ਹੋਰ ਬਹੁਤ ਧਿਰਾਂ ਵੀ ਜਿਉਂਦੀਆਂ ਨੇ। ਜੇ ਪਿੰਡਾਂ ਦੀ ਉਹ ਗੱਲ ਕਰੋ ਤਾਂ ਪਿੰਡ 'ਚ ਜਿੰਨੀ ਕਿਸਾਨਾਂ ਦੀ ਪਾਪੂਲੇਸ਼ਨ ਹੈ, ਉਦੋਂ ਵੀ ਵੱਧ ਦਲਿਤ ਪਾਪੂਲੇਸ਼ਨ ਹੈ, ਉਹ ਤੋਂ ਵੱਧ ਬੇਜ਼ਮੀਨੇ ਕਿਸਾਨ ਤੇ ਵੱਖ-ਵੱਖ ਟਾਈਪ ਦੇ ਦਿਹਾੜੀਦਾਰ, ਕਾਰੀਗਰ, ਦੁਕਾਨਦਾਰ, ਬੇਹੱਦ ਹੋਰ ਲੋਕ ਵੀ ਨੇ ਜਿਹੜੇ ਅਲੱਗ-ਅਲੱਗ ਕਿੱਤਿਆਂ ਦੇ ਰਾਹੀਂ ਆਪਣੀ ਰੋਜੀ ਰੋਟੀ ਕਮਾਉਂਦੇ ਨੇ। ਉਹਨਾਂ ਦੇ ਲਈ ਇਹਨਾਂ ਰੂਲਾਂ ਦੇ ਵਿੱਚ, ਇਹਨਾਂ ਨਿਯਮਾਂ ਦੇ ਵਿੱਚ ਕੋਈ ਥਾਂ ਹੈ? ਉਹਨਾਂ ਨੇ ਕਿਵੇਂ ਖੜੇ ਹੋਣਾ ਜੇ ਉਹਨਾਂ ਦਾ ਘਰ ਢਹਿ ਗਏ, ਜਿਹੜੇ ਘਰ ਢਹਿ ਜਾਂਦੇ ਨੇ, ਜਿੱਥੇ ਉਹਨਾਂ ਦੀ ਰੋਜੀ ਰੋਟੀ ਬੰਦ ਹੋ ਜਾਏਗੀ ਜਾ ਕੇ ਉਹਨਾਂ ਦਾ ਕੀ ਕੀਤਾ ਜਾਊਗਾ? ਉਹਨਾਂ ਨੂੰ ਵੀ ਤਿੰਨ ਤਿੰਨ ਮਹੀਨੇ ਦਿਹਾੜੀ ਨਹੀਂ ਮਿਲੂ ਜੇ ਖੇਤ ਦੇ ਵਿੱਚ ਕੁਝ ਨਹੀਂ ਹੋਏਗਾ। ਉਹਨਾਂ ਵੱਲ ਕੋਈ ਝਾਕ ਰਿਹਾ ਕਿਸੇ ਟਾਈਪ ਦਾ? ਇਹ ਸਭ ਤੋਂ ਬੜਾ ਸਵਾਲ ਹੈ ਪੰਜਾਬ ਦੀ ਸਰਕਾਰ ਸਾਹਮਣੇ ਵੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਮਣੇ ਵੀ। ਤੇ ਇਦੋਂ ਅਗਲੀ ਗੱਲ, ਪੰਜਾਬ ਦੇ ਵਿੱਚ ਬੜੇ ਲੰਮੇ ਸਮੇਂ ਤੋਂ ਇੱਕ ਪਰਸੈਪਸ਼ਨ ਬਣੀ ਹੋਈ ਹੈ। ਪਰਸੈਪਸ਼ਨ ਹਵਾ 'ਚ ਨਹੀਂ ਬਣੀ, ਹਕੀਕਤ ਨਾਲ ਬਣੀ ਹੈ, ਧਾਰਨਾ ਬਣੀ ਹੋਈ ਹੈ। ਉਹ ਕੀ? ਕਿ ਜੋ ਵੀ ਫੈਸਲਾ ਹੁੰਦਾ ਉਹ ਦਿੱਲੀ ਕਰਦੀ ਹੈ, ਆਮ ਆਦਮੀ ਪਾਰਟੀ ਦੀ ਦਿੱਲੀ ਦੀ ਲੀਡਰਸ਼ਿਪ। ਜੋ ਕਹਿਣਾ ਹੁੰਦਾ ਉਹ ਦਿੱਲੀ ਤੋਂ ਕਹਾਇਆ ਜਾਂਦਾ ਹੈ। ਤਾਂ ਘੱਟੋ ਘੱਟ ਐਡੇ ਵੱਡੇ ਵਰਤਾਂਤ ਦੇ ਬਾਵਜੂਦ ਅਜੇ ਤੱਕ ਵੀ ਇਹ 'ਚ ਮੋੜਾ ਨਹੀਂ ਪੈ ਰਿਹਾ ਕੋਈ। ਇੱਕ ਹੁੰਦਾ ਕਿ ਲੋਕ ਲਾਜ ਦੇ ਤੌਰ ਦੇ ਉੱਤੇ ਚਲੋ ਇਹਨਾਂ ਗੱਲਾਂ ਨੂੰ ਮੰਨ ਲਓ, ਪਰਦੇ ਪਿੱਛੇ ਜੋ ਮਰਜ਼ੀ ਕਰਦੇ ਰਹੋ, ਪਰ ਜ਼ੁਬਾਨੀ ਤੌਰ ਦੇ ਉੱਤੇ ਨਹੀਂ। ਸਭ ਤੋਂ ਪਹਿਲਾ ਸਵਾਲ ਇਹ ਹੈ ਕਿ ਇਹ ਐਲਾਨ ਕਿ ਅਸੀਂ ਮਾਈਨਿੰਗ ਪਾਲਿਸੀ ਲਿਆ ਰਹੇ ਹਾਂ ਕਿਸਾਨਾਂ ਦੇ ਵਾਸਤੇ ਕਿ ਆਪਣੇ ਖੇਤਾਂ ਦੇ ਵਿੱਚੋਂ ਉਹ ਰੇਤਾ ਖੁਦ ਚੱਕ ਸਕਣਗੇ, ਇਹ ਦੇਰ ਆਏ ਦਰੁਸਤ ਆਏ, ਚੰਗੀ ਗੱਲ ਹੈ, ਕੋਈ ਮਾੜੀ ਗੱਲ ਨਹੀਂ ਜੇਕਰ ਕੋਈ ਪਾਲਿਸੀ ਬਣਦੀ ਹੈ ਇਸ ਲੈਵਲ ਤੇ। ਪਰ ਪਹਿਲਾ ਸਵਾਲ ਇਹ ਹੈ ਕਿ ਇਹਦੀ ਅਨਾਉਂਸਮੈਂਟ ਚੀਫ ਮਿਨਿਸਟਰ ਦੇ ਮੂੰਹੋਂ ਹੋਣੀ ਚਾਹੀਦੀ? ਕੀ ਜੇ ਚੀਫ ਮਿਨਿਸਟਰ ਨਹੀਂ ਕਿਸੇ ਹੋਰ ਸੈਕੰਡ, ਚਾਹੇ ਉਹ ਹਰਪਾਲ ਚੀਮਾ ਹੋਣ, ਚਾਹੇ ਉਹ ਅਮਨ ਅਰੋੜਾ ਹੋਵੇ, ਚਾਹੇ ਜਿਹੜੇ ਮਰਜ਼ੀ ਬੰਦੇ ਹੋਣ, ਜਿਹੜੇ ਪੰਜਾਬ ਦੇ ਬੰਦੇ ਸਰਕਾਰ 'ਚ ਕੰਮ ਕਰਦੇ ਨੇ, ਇਹਦਾ ਐਲਾਨ ਮਨੀਸ਼ ਸਿਸੋਦੀਆ ਕਰਦਾ, ਉਹ ਪਾਰਟੀ ਦਾ ਇੰਚਾਰਜ ਹੈ, ਉਹ ਸਰਕਾਰ ਦਾ ਮੁਖੀ ਨਹੀਂ ਹੈ। ਤੇ ਪੰਜਾਬੀਆਂ ਨੂੰ ਆ ਕੇ ਕੀ ਦਰਸਾਉਣਾ ਚਾਹੁੰਦੇ ਹੋ ਤੁਸੀਂ? ਇਹੀ ਦਰਸਾਉਣਾ ਚਾਹੁੰਦੇ ਹੋ ਕਿ ਤਾਕਤ ਤਾਂ ਜਨਾਬ ਸਾਡੇ ਹੱਥ ਦੇ ਵਿੱਚ ਹੈ। ਔਰ ਜੇਕਰ ਮੈਂ ਨਾਂ ਨਾ ਲਵਾਂ, ਸੋਰਸਸ ਦੇ ਹਵਾਲੇ ਨਾਲ ਗੱਲ ਕਰਾਂ, ਇਹ ਸਾਰੇ ਮਾਮਲੇ ਦੀ ਅਜੇ ਕਿੰਨੇ ਕਰੋੜ ਦਾ ਬਣਿਆ, ਕਿੰਨਾ ਦਿੱਤਾ, ਫਾਈਨਾਂਸ ਮਿਨਿਸਟਰ ਨੂੰ ਸਮਝ ਜਾਣਕਾਰੀ ਨਹੀਂ ਸੀ, ਅਜੇ ਤੱਕ ਇਨਫੋਰਮੇਸ਼ਨ ਨਹੀਂ ਸੀ। ਭਲਾ ਹੋਵੇ, ਚੰਗੀ ਗੱਲ ਹੈ, ਫਾਈਨਾਂਸ ਡਿਪਾਰਟਮੈਂਟ ਦੇ ਅਧਿਕਾਰੀਆਂ ਨੇ ਇਧਰੋਂ ਉਧਰੋਂ ਇਕੱਠਾ ਕਰਕੇ ਬਾਅਦ ਚ ਦੱਸਿਆ ਵੀ ਹਾਂ, ਇਹ ਗੱਲ ਠੀਕ ਹੈ ਕਿ ਇੰਨਾ ਕੁ ਮਿਲਿਆ ਤੇ ਇੰਨੀ ਕੁ ਅਸੀਂ ਦਿੱਤੀ ਹੈ ਤੇਰਾਂ ਹਜ਼ਾਰ ਕਰੋੜ ਰੁਪਏ ਦੀ, ਇਹ ਸਾਡਾ ਮੁੱਢਲਾ ਅਨੁਮਾਨ ਹੈ। ਤਾਂ ਇਹਦਾ ਮਤਲਬ ਇਹ ਸਾਰਾ ਕੰਮਕਾਜ ਕੌਣ ਕਰ ਰਿਹਾ ਹੈ? ਬਿਊਰੋਕ੍ਰੇਸੀ। ਜੇ ਚੀਫ ਮਿਨਿਸਟਰ ਨਹੀਂ ਹੈ, ਚੀਫ ਮਿਨਿਸਟਰ ਉੱਥੇ ਹਸਪਤਾਲ ਦੇ ਵਿੱਚ ਹੈ, ਤਾਂ ਸੈਕੰਡ ਇਨ ਕਮਾਂਡ ਹਰਪਾਲ ਚੀਮੇ ਹੋਣੀ ਤੇ ਫਾਈਨਾਂਸ ਵੀ ਉਹਨਾਂ ਦੇ ਕੋਲ ਹੈ ਮੰਨਿਆ ਜਾਂਦਾ ਹੈ, ਐਕਸਾਈਜ਼ ਐਂਡ ਟੈਕਸੇਸ਼ਨ ਵੀ ਉਹਨਾਂ ਦੇ ਕੋਲ ਹੈ ਜਿਹੜਾ ਮੰਨਿਆ ਜਾਂਦਾ ਹੈ। ਉਹ ਕਿਹਨੂੰ ਰਿਪੋਰਟ ਕਰ ਰਹੀ ਹੈ? ਇਹਦਾ ਮਤਲਬ ਉਹ ਮਨੀਸ਼ ਸਿਸੋਦੀਆ ਨੂੰ ਰਿਪੋਰਟ ਕਰ ਰਹੀ ਹੈ, ਉਹ ਕਿਸੇ ਹੋਰ ਦਿੱਲੀ ਵਾਲੇ ਨੂੰ ਰਿਪੋਰਟ ਕਰ ਰਹੀ ਹੈ, ਉਹ ਨਹੀਂ ਕਰ ਰਹੀ ਰਿਪੋਰਟ ਤੁਹਾਡੇ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਔਰ ਇਸੇ ਲਈ ਚਲੋ ਉਹ ਹੋਏਗਾ। ਕੈਬਨਿਟ ਮੀਟਿੰਗ ਹੁਣ ਹਫੜਾ ਦਫੜੀ ਚ ਕੱਲ੍ਹ ਨੂੰ ਕਿਉਂ ਹੋ ਰਹੀ ਹੈ, ਜਿਹੜੀ ਤਿੰਨ ਦਿਨ ਪਹਿਲਾਂ ਸੀ, ਜਦੋਂ ਚੀਫ ਮਿਨਿਸਟਰ ਹਾਲਾਂਕਿ ਘਰ ਸੀਗੇ, ਹਸਪਤਾਲ 'ਚ ਨਹੀਂ ਸੀ, ਉਹ ਬੈਠ ਸਕਦੇ ਸੀ ਕੁਰਸੀ ਤੇ, ਉਹ ਰੱਦ ਕਿਉਂ ਕਰ ਦਿੱਤੀ ਗਈ? ਹੁਣ ਹਸਪਤਾਲ ਦੇ ਵਿੱਚੋਂ ਚੀਫ ਮਿਨਿਸਟਰ ਤੈਅ ਕਰਨਗੇ, ਜਿਵੇਂ arvind kejriwal ਕਹਿੰਦੇ ਮੈਂ ਜੇਲ੍ਹ ਦੇ ਵਿੱਚੋਂ ਹੀ ਸਰਕਾਰ ਚਲਾਉਂਗਾ, ਜਿਹੋ ਜਿਹਾ ਮਰਜ਼ੀ ਹੋਵੇ, ਆਪਾਂ ਜੇਲ੍ਹ ਦੇ ਵਿੱਚੋਂ ਕੰਮ ਚਲਾਇਆ ਕਰਾਂਗੇ ਉਸ ਪੱਧਰ ਦੇ ਉੱਤੇ ਜਾ ਕੇ। ਭਾਈ ਸਾਹਿਬ, ਨਾ ਜੇਲ੍ਹ ਦੇ ਵਿੱਚੋਂ ਤੁਹਾਨੂੰ ਬਈ ਮਿਲੀ ਵੀਡੀਓ ਕਾਨਫਰੰਸ, ਨਾ ਤੁਹਾਡੇ ਕੋਲ ਰਜਿਸਟਰ ਜਾ ਸਕਦਾ ਸੀ। ਕਿੰਨਾ ਸਮਾਂ ਕਿਸੇ ਰਜਿਸਟਰ ਤੇ ਦਸਤਖਤ ਨਹੀਂ ਹੋਏ, ਉਹ ਇੱਕ ਅਲੱਗ ਗੱਲ ਹੈ। ਜਿੰਨਾ ਚਿਰ ਜੇਲ੍ਹ 'ਚ ਰਹੇ ਕੰਮ ਠੱਪ। ਹੁਣ ਤੁਸੀਂ ਹਸਪਤਾਲ ਦੇ ਵਿੱਚੋਂ ਇੰਨੀ ਬੇਯਕੀਨੀ ਤੇ ਇੰਨੀਆਂ ਗੱਲਾਂ ਕਿਉਂ ਨੇ? ਕਿਸੇ ਨੂੰ ਵੀ ਆਥੋਰਾਈਜ਼ ਕਰਕੇ ਕੈਬਨਿਟ ਬਾਹਰ ਹੋ ਸਕਦੀ ਹੈ। ਜਿਹੜੀਆਂ ਰਾਇਆਂ ਨੇ, ਰਾਏ ਤਾਂ ਚੀਫ ਮਿਨਿਸਟਰ ਦੀ ਕਾਹਦੀ ਹੈ, ਇਹਦੇ ਚੋਂ ਐਕਸਪਰਟ ਤਾਂ ਹੈ ਨਹੀਂ, ਪੋਲੀਟੀਕਲ ਰਾਏ ਹੁੰਦੀ ਹੈ। ਉਹ ਮਨੀਸ਼ ਸਿਸੋਦੀਆ ਦੇ ਚੁੱਕੇ ਨੇ ਇਹ ਤੋਂ ਪਹਿਲਾਂ ਕਿ ਤੁਸੀਂ ਆਹ ਕਰੋਗੇ, ਉੱਥੇ ਤੁਸੀਂ ਮੋਹਰ ਲਾਉਣੀ ਹੈ ਬਸ ਜਾ ਕੇ। ਇੱਕ ਤਾਂ ਇਹ ਸਵਾਲ ਹੈ। ਦੂਜਾ ਇੱਕ ਹੋਰ ਬੜਾ ਇੰਪੋਰਟੈਂਟ ਨੁਕਤਾ ਹੈ ਜਿਹੜਾ ਕੱਲ੍ਹ ਵਾਸਤੇ ਹੈ ਇਹਨਾਂ ਦੇ ਵਾਸਤੇ, ਉਹ ਇਹ ਹੈ ਕਿ ਪਾਲਿਸੀਆਂ ਜਿੱਦਣ ਤੁਹਾਡੇ ਕਿਸੇ ਬੰਦੇ ਦੇ ਦਿਮਾਗ 'ਚ ਆ ਗਿਆ ਜਿਹੜਾ ਪਾਵਰਫੁੱਲ ਹੈ ਉੱਪਰ, ਤਲਵਾਰ ਤੇ ਮੁੱਕੀ ਮਾਰ ਕੇ ਪਾਲਿਸੀ ਬਣਦੀ ਹੁੰਦੀ ਹੈ। ਪਾਲਿਸੀ ਬਹੁਤ ਚੀਜ਼ਾਂ ਨੂੰ ਦੇਖ ਕੇ ਬਣਦੀ ਹੈ, ਇਹਦੇ ਤੇ ਮੱਥਾ ਪੱਚੀ ਹੁੰਦੀ ਹੈ, ਵੱਖ-ਵੱਖ ਅਧਿਕਾਰੀ ਰਾਇਆਂ ਦਿੰਦੇ ਨੇ, ਡਿਬੇਟਾਂ ਹੁੰਦੀਆਂ ਨੇ, ਬਹਿਸਾਂ ਹੁੰਦੀਆਂ ਨੇ। ਬਹਿਸ ਤੋਂ ਬਾਅਦ ਕਿਹੜਾ ਤਰੀਕਾ, ਕਿਹੜਾ ਵਰਗ ਰਹਿ ਜਾਊਗਾ, ਕੀ ਐਨਵਾਇਰਮੈਂਟ ਦੇ ਲਾਅ ਨੇ, ਕਿਹੜੇ ਲਾਅ ਜਲਵਾਯੂ ਪਰਿਵਰਤਨ ਤੇ ਐਨਵਾਇਰਮੈਂਟ ਦੇ ਲਾਗੂ ਹੋਣਗੇ, ਕਿੰਨਾ ਗਹਿਰਾ ਉਹ ਚੱਕਿਆ ਜਾ ਸਕਦਾ, ਕਿੰਨਾ ਨਹੀਂ ਚੱਕਿਆ ਜਾ ਸਕਦਾ, ਉਹਦੀਆਂ ਹੱਦਬੰਦੀਆਂ ਕੀ ਹੋਣਗੀਆਂ, ਕੀ ਉਹ ਠੇਕੇ ਵਾਲਾ ਬੰਦਾ ਜਿਹੜਾ ਹੁਣ ਬਾਹਰ ਹੈ ਉਹਦੇ ਚ ਉਹ ਚੱਕੂਗਾ ਜਾਂ ਜਿਹਦੀ ਮਲਕੀਅਤ ਹੈ ਅਸਲ ਦੇ ਵਿੱਚ ਉਹ ਚੱਕੂਗਾ। ਇਹਦੇ ਚ ਕਿੰਨੀਆਂ ਹੀ ਚੀਜ਼ਾਂ ਹੋਣਗੀਆਂ ਜਿਹੜੀਆਂ ਨੇ। ਤੇ ਇਸ ਤੋਂ ਬਾਅਦ ਜਿਵੇਂ ਪਹਿਲਾਂ ਤਾਂ ਤੁਸੀਂ ਦਿੰਦੇ ਸੀ ਮਾਈਨਿੰਗ ਦੇ ਹਿੱਸੇ, ਕਿ ਮਾਈਨਿੰਗ ਡਿਪਾਰਟਮੈਂਟ ਤੇ ਬਾਕੀ ਦੇ ਡਿਪਾਰਟਮੈਂਟ ਉਹਨਾਂ ਚੋਂ ਕੋਈ ਵੀ ਹਾਈ ਕੋਰਟ ਚਲਾ ਗਿਆ, ਅਗਲੇ ਦਿਨ ਉਹ ਠੱਪ ਹੋ ਗਿਆ ਕੰਮ, ਕੋਈ ਪੀ I L ਜਾਂ ਕਿਸੇ ਰੂਪ ਦੇ ਵਿੱਚ ਜਾ ਕੇ ਐਨਵਾਇਰਮੈਂਟ ਦੇ ਐਂਗਲ ਤੋਂ।
ਤੇ ਤੁਸੀਂ ਕਹੋਗੇ ਅਸੀਂ ਤਾਂ ਕਰਤਾ ਸੀ, ਹੁਣ ਕੋਰਟ ਨਹੀਂ ਕਰਦੀ, ਅਸੀਂ ਕੀ ਕਰਾਂਗੇ? ਇਹਦੇ ਤੇ ਕੋਈ ਜ਼ਰੂਰੀ ਨਹੀਂ, ਭੱਜਿਆ ਨਹੀਂ ਜਾਂਦਾ ਕਿ ਕੱਲ੍ਹ ਨੂੰ ਡਿਸੀਜਨ ਹੋਣਾ ਹੁੰਦਾ। ਇਹਦੇ ਤੇ ਤੁਸੀਂ ਪ੍ਰਿੰਸੀਪਲ ਡਿਸੀਜਨ ਕਰਤਾ, ਦਸ ਦਿਨ ਲੈ ਲਓ, ਕੱਲ੍ਹ ਨੂੰ ਨਹੀਂ ਰੇਤਾ ਚੱਕਣ ਲੱਗਣਾ। ਜੇ ਪਾਣੀ ਉਤਰ ਲੈਣ ਦਿਓ ਉਹਨਾਂ ਦਾ, ਪਾਣੀ ਉਤਰ ਕੇ ਉਹਨੂੰ ਜ਼ਮੀਨ ਦੇ ਪੱਧਰ ਤੇ ਲਿਆਓ, ਉਹਨਾਂ ਦਾ ਦੂਜਾ ਲਾਸ ਪੂਰਾ ਕਰੋ। ਉਦੋਂ ਬਾਅਦ ਤੁਸੀਂ ਦਸ ਦਿਨ ਮੱਥਾ ਪੱਚੀ ਕਰਕੇ ਹੋਰਾਂ ਕਿਸੇ ਸਟੇਟਾਂ ਦੀਆਂ, ਹੋਰਾਂ ਕਿਸੇ ਆਲੇ ਦੁਆਲੇ ਦੀਆਂ ਪਾਲਿਸੀਜ਼ ਨੂੰ ਪੜ੍ਹ ਕੇ ਉਹਦੇ ਨਾਲ ਮੈਚ ਕਰਦੀ ਕੋਈ ਪਾਲਿਸੀ ਬਣਾਓਗੇ ਜਿਹੜੀ ਫੂਲ ਪ੍ਰੂਫ ਹੋਵੇ। ਤੁਹਾਡੇ ਤੋਂ ਤਾਂ ਖੇਤੀ ਪਾਲਿਸੀ ਨਹੀਂ ਬਣੀ ਅੱਜ ਤੱਕ। ਕਿੱਥੇ ਗਈ ਖੇਤੀ ਪਾਲਿਸੀ? ਪੌਣੇ ਚਾਰ ਸਾਲ ਹੋ ਗਏ, ਸਤਾਈ ਹਜ਼ਾਰ ਬੰਦੇ ਨਾਲ ਕੰਸਲਟ ਕਰਕੇ ਬਣਾਈ ਗਈ ਹੈ। ਕਿੱਥੇ ਆ ਉਹ? ਉਹਦੇ ਲਈ ਟਾਈਮ ਨਹੀਂ ਤੁਹਾਡੇ ਕੋਲੇ। ਜੇ ਉਹ ਖੇਤੀ ਪਾਲਿਸੀ ਵਿੱਚ ਹੁੰਦੀ, ਕਲਾਈਮੇਟ ਚੇਂਜ ਦਾ ਨਾਲ ਹੁੰਦਾ, ਤੇ ਉਹਦੇ ਚ ਕੰਪਨਸੇਸ਼ਨ ਦਾ ਜਿਹੜਾ ਸਵਾਲ ਹੈ, ਉਹਦੇ ਚ ਸੁਜੈਸਟ ਕੀਤੇ ਗਏ ਨੇ, ਉਹ ਤੁਹਾਨੂੰ ਇਹਨਾਂ ਪਾਲਿਸੀ ਚ ਮਦਦ ਕਰ ਮਦਦ ਕਰ ਦਿੰਦੀ ਕਿਸੇ ਨਾ ਕਿਸੇ ਰੂਪ ਦੇ ਵਿੱਚ। ਉਹ ਖੇਤੀ ਪਾਲਿਸੀ ਕਿਉਂ ਨਹੀਂ ਹੈ ਤੁਹਾਡੇ ਕੋਲ? ਇੰਡਸਟਰੀ ਪਾਲਿਸੀ ਨਹੀਂ। ਇੰਡਸਟਰੀ ਲਈ ਤੁਸੀਂ ਟੀਮਾਂ ਬਣਾਤੀਆਂ, ਆਹ ਟੀਮ, ਆਹ ਟੀਮ, ਆਹ ਟੀਮ, ਇਹ ਤੁਹਾਨੂੰ ਇੱਕ ਮਹੀਨੇ ਦੇ ਅੰਦਰ ਅੰਦਰ ਰਾਇਆਂ ਦੇਣਗੇ, ਫਿਰ ਤੁਸੀਂ ਉਦਯੋਗ ਦੀ ਪਾਲਿਸੀ ਬਣਾਓਗੇ। ਮਾਈਨਿੰਗ ਪਾਲਿਸੀ ਤੁਸੀਂ ਚੌਵੀ ਘੰਟਿਆਂ 'ਚ ਬਣਾ ਦੋਗੇ। ਮੈਨੂੰ ਲੱਗਦਾ ਇਹ 'ਚ ਵੀ ਡਾਊਟ ਲੱਗਦਾ। ਜਦੋਂ ਸੀਰੀਅਸ ਮਾਈਂਡ ਅਪਲਾਈ ਕੀਤੇ ਬਿਨਾਂ ਕੋਈ ਪਾਲਿਸੀ ਬਣਦੀ ਹੈ, ਸਮਝ ਲੈਣਾ ਚਾਹੀਦਾ ਵੀ ਉਹ ਅਧਵਾਟੇ ਰੁਕ ਜਾਂਦੀ ਹੁੰਦੀ ਹੈ, ਉਹਦਾ ਗੱਲ ਉਸ ਲੈਵਲ ਤੇ ਨਹੀਂ ਹੋਈ। ਹਾਂ, ਇਹ ਗੱਲ ਬਿਲਕੁਲ ਵਾਜਬ ਹੈ ਕਿ ਜਿਹੜੇ ਕਿਸਾਨ ਨੇ, ਇਹ ਮੁੱਦਾ ਇਸੇ ਪਲੇਟਫਾਰਮ ਤੋਂ ਬਾਰ-ਬਾਰ ਅਸੀਂ ਉਠਾਇਆ, ਕਿਸਾਨਾਂ ਨੂੰ ਜਿਨ੍ਹਾਂ ਦੀ ਮਲਕੀਅਤ ਹੈ, ਉਹ ਦਰਿਆ ਦੇ ਵਿੱਚ ਨਹੀਂ ਆਪ, ਦਰਿਆ ਉਹਨਾਂ ਦੀਆਂ ਜ਼ਮੀਨਾਂ ਦੇ ਵਿੱਚ ਹੈ, ਉਹਦੇ ਮਾਲਕ ਉਹ ਨੇ। ਉਹਨਾਂ ਨੂੰ ਚਾਹੇ ਰੇਤਾ ਚੱਕਣਾ ਹੋਵੇ, ਚਾਹੇ ਮੱਛੀ ਫੜਨਾ ਹੋਵੇ, ਕਿਤੇ ਹੁਣ ਐ ਨਾ ਕਹਿ ਦਿਓ ਰੇਤਾ ਚੱਕਣ ਦੀ ਪਾਲਿਸੀ ਤਾਂ ਬਣਾਤੀ, ਜੇ ਉੱਥੋਂ ਪਾਣੀ ਨਹੀਂ ਉਤਰਿਆ ਓਨਾ ਚਿਰ 'ਚ ਮੱਛੀਆਂ ਦਾ ਠੇਕਾ ਤਾਂ ਅਸੀਂ ਬਾਹਰੋਂ ਦੇਵਾਂਗੇ ਲੋਕਾਂ ਨੂੰ। ਉਹਦੀ ਆਪਣੀ ਜ਼ਮੀਨ 'ਚ ਖੜੇ ਪਾਣੀ 'ਚ ਜੇ ਮੱਛੀਆਂ ਵੀ ਨੇ ਤਾਂ ਉਹਦਾ ਵੀ ਅਧਿਕਾਰ ਕਿਸਾਨ ਨੂੰ ਹੋਣਾ ਚਾਹੀਦਾ।